ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜਿਹੜੀ ਇਹ ਰੈਲੀ ਆ, ਇਹ ਹੈਗੀ ਆ ਸਿਮਰਜੀਤ ਸਿੰਘ ਮਾਨ ਦੀ। ਤੇ ਕਿਉਂਕਿ ਫਿਰੋਜ਼ਪੁਰ ਹਲਕੇ ਤੋਂ ਗੁਰਚਰਨ ਸਿੰਘ ਭੁੱਲਰ ਜਿਹੜੇ ਖੜ੍ਹੇ ਹੋਏ ਆ ਆਪਣਾ, ਜਿਨ੍ਹਾਂ ਦਾ ਚੋਣ ਨਿਸ਼ਾਨ ਬਾਲਟੀ ਵੋਟਾਂ ਦੇ ਵਿੱਚ, ਤੇ ਸਰਦਾਰ ਸਿਮਰਜੀਤ ਸਿੰਘ ਮਾਨ ਜਿਹੜੇ ਆਪਣਾ ਫਰੀਦਕੋਟ ਵਾਲੇ ਪਾਸਿਓਂ ਆ ਰਹੇ ਤੇ ਇਹਨਾਂ ਨੇ ਜਿਹੜਾ ਫਿਰੋਜ਼ਪੁਰ ਵਾਲੇ ਪਾਸੇ ਨੂੰ ਜਾਣਾ ਵਾ। ਗੱਡੀਆਂ ਜਿਹੜੀਆਂ ਪਹੁੰਚ ਚੁੱਕੀਆਂ ਤੇ ਆਹ ਜਿਹੜੇ ਹੈਗੇ ਆ, ਇਹ ਗੁਰਚਰਨ ਸਿੰਘ ਭੁੱਲਰ ਬੈਠੇ ਹੋਏ ਨੇ, ਜਿਹੜੇ ਉਮੀਦਵਾਰ ਖੜ੍ਹੇ ਹੋਏ ਨੇ ਫਿਰੋਜ਼ਪੁਰ ਹਲਕੇ ਤੋਂ। ਤੇ ਆਹ ਹੈਗੀ ਆ ਸਿਮਰਜੀਤ ਸਿੰਘ ਮਾਨ ਦੀ ਜਿਹੜੀ ਗੱਡੀ ਆ, ਬਜ਼ੁਰਗ ਬਾਪੂ ਜਿਹੜੇ ਬੈਠੇ ਹੋਏ ਨੇ। ਤੇ ਕਿਉਂਕਿ ਬੰਦੀ ਸਿੰਘਾਂ ਤੇ ਡਿਬਰੂਗੜ੍ਹ ਜੇਲ੍ਹ ਵਿੱਚ ਬੰਦੀ ਸਿੰਘਾਂ ਨੂੰ ਰਿਹਾਅ ਕਰਵਾਉਣ ਲਈ, ਪੰਜਾਬ ਦੇ ਕਿਸਾਨੀ ਮਸਲੇ ਤੇ ਪਾਣੀਆਂ ਦੇ ਮਸਲੇ ਹੱਲ ਕਰਵਾਉਣ ਲਈ, ਨੌਜਵਾਨੀ ਨੂੰ ਨਸ਼ਿਆਂ ਤੋਂ ਬਚਾਉਣ ਲਈ, ਪੰਜਾਬ ਦੇ ਲੋਕਾਂ ਨੂੰ ਇਨਸਾਫ ਦਿਵਾਉਣ ਲਈ, ਰਿਸ਼ਵਤਖੋਰੀ, ਕਾਲਾ ਬਾਜ਼ਾਰੀ ਅਤੇ ਭ੍ਰਿਸ਼ਟਾਚਾਰੀ ਨੂੰ ਨੱਥ ਪਾਉਣ ਲਈ, ਹੁਸੈਨੀਵਾਲਾ ਬਾਰਡਰ ਅਤੇ ਸੁਲੇਮਾਨਕੀ ਬਾਰਡਰ ਨੂੰ ਖੁਲ੍ਹਵਾਉਣ ਲਈ ਜਿਹੜੇ ਮੰਨ ਲਾ ਵੋਟਾਂ ਪਾਉਣੀਆਂ ਜ਼ਰੂਰੀ ਆ, ਕਿਉਂਕਿ ਚੋਣ ਨਿਸ਼ਾਨ ਬਾਪੂ ਦਾ ਜਿਹੜਾ ਹੈਗਾ ਬਾਲਟੀ ਆ। ਤੇ ਗੁਰਚਰਨ ਸਿੰਘ ਭੁੱਲਰ ਜਿਹੜੇ ਹਲਕਾ ਫਿਰੋਜ਼ਪੁਰ ਤੋਂ ਉਮੀਦਵਾਰ ਜਿਹੜੇ ਲੋਕ ਸਭਾ ਦੇ ਖੜ੍ਹੇ ਹੋਏ ਆ, ਤੇ ਜਿਹੜੇ ਸਾਡੇ ਪਿੰਡ ਦੇ ਮੋਹਤਬਰ ਬੰਦੇ ਆ ਜਾਂ ਹੋਰ ਵੀ ਜਿੰਨੇ ਵੀ ਸਾਡੇ ਸਿਮਰਜੀਤ ਸਿੰਘ ਮਾਨ ਨੂੰ ਸਪੋਰਟ ਕਰਦੇ ਆ, ਸਾਰੇ ਪਿੰਡ ਨੇ ਜਿਹੜਾ ਉਹਨਾਂ ਦਾ ਆਓ ਭਗਤ ਕੀਤੀ ਆ। ਤੇ ਇੱਧਰਲੇ ਪਾਸੇ ਨਾਲ ਜਿਹੜੀ ਹੋਰ ਵੀ ਬਹੁਤ ਸਪੋਰਟ ਆ। ਜਿਸ ਤਰ੍ਹਾਂ ਤੁਸੀਂ ਬਾਪੂ ਨੂੰ ਸੰਗਰੂਰ ਤੋਂ ਜਿਤਾਇਆ ਸੀ, ਉਸੇ ਤਰ੍ਹਾਂ ਵੀ ਜਿਹੜਾ ਗੁਰਚਰਨ ਸਿੰਘ ਭੁੱਲਰ ਨੂੰ ਵੀ ਜਿਹੜੇ ਲੋਕ ਸਭਾ ਹਲਕਾ ਫਿਰੋਜ਼ਪੁਰ ਤੋਂ ਜਿਹੜਾ ਤੁਸੀਂ ਵੋਟਾਂ ਪਾ ਕੇ ਕਾਮਯਾਬ ਕਰਨਾ, ਕਿਉਂਕਿ ਹੋਰਾਂ ਪਾਰਟੀਆਂ ਦੀ ਤਾਂ ਤੁਸੀਂ ਬਹੁਤ ਸਪੋਰਟ ਕੀਤੀ ਆ, ਕਾਂਗਰਸ ਦੀ, ਅਕਾਲੀਆਂ ਦੀ, ਆਮ ਵਾਲਿਆਂ ਦੀ ਵੀ, ਹੈ ਨਾ? ਕਿਉਂਕਿ ਆਪਣੇ ਬੰਦੇ ਨੂੰ ਵੀ ਵੋਟ ਪਾਉਣੀ ਚਾਹੀਦੀ। ਜਿਵੇਂ ਸਰਬਜੀਤ ਸਿੰਘ ਖਾਲਸਾ ਫਰੀਦਕੋਟ ਤੋਂ ਖੜ੍ਹੇ ਹੋਏ ਆ, ਉਹਨਾਂ ਦਾ ਵੀ ਜਿਹੜਾ ਹਵਾ ਬਹੁਤ ਵਧੀਆ ਹੈਗੀ ਆ, ਕਿਉਂਕਿ ਬੇਅੰਤ ਸਿੰਘ, ਸ਼ਹੀਦ ਬੇਅੰਤ ਸਿੰਘ ਦੇ ਪੁੱਤਰ ਨੇ, ਤੇ ਉਹਨਾਂ ਦਾ ਵੀ ਜਿਹੜਾ ਫਰੀਦਕੋਟ ਤੋਂ ਜਿੱਤਣਾ ਬਿਲਕੁਲ ਜਿਹੜਾ 100% ਹੋ ਗਿਆ ਵਾ ਕਲੀਅਰ। ਤੇ ਉੱਧਰੋਂ ਅੰਮ੍ਰਿਤਪਾਲ ਸਿੰਘ ਜਿਹੜੇ ਖਡੂਰ ਸਾਹਿਬ ਤੋਂ, ਉਹ ਵੀ ਜਿੱਤਣ ਦੇ ਜਿਹੜੇ 100% ਉਹਨਾਂ ਦੇ ਵੀ ਚਾਂਸ ਬਣ ਗਏ ਆ। ਇਸੇ ਤਰ੍ਹਾਂ ਜਿਹੜਾ ਤੁਸੀਂ ਕੌਮ ਦੇ ਜਿਹੜੇ ਵੀ ਸੇਵਾਦਾਰ ਆ, ਉਹਨਾਂ ਨੂੰ ਵੋਟ ਪਾ ਕੇ ਜ਼ਰੂਰ ਕਾਮਯਾਬ ਕਰੋ। ਬਾਪੂ ਜਿਹੜੇ ਫਿਰੋਜ਼ਪੁਰ ਤੋਂ ਖੜ੍ਹੇ ਗੁਰਚਰਨ ਸਿੰਘ ਭੁੱਲਰ, ਉਹਨਾਂ ਦਾ ਜਿਹੜਾ ਚੋਣ ਨਿਸ਼ਾਨ ਬਾਲਟੀ ਆ। ਸੋ ਬਾਈ ਜੀ ਆ ਇੱਧਰ ਸਾਡੇ ਜਿੰਨੇ ਵੀ ਆ ਆਪਣੇ ਵਲੰਟੀਅਰ, ਉਹ ਜਿਹੜੇ ਸਰਦਾਰ ਸਿਮਰਜੀਤ ਸਿੰਘ ਮਾਨ ਨਾਲ ਫੋਟੋ ਕਰਵਾ ਰਹੇ ਨੇ। ਤੇ ਰੈਲੀ ਬਹੁਤ ਵੱਡੀ ਆ, ਕਾਫੀ ਆ ਜਿਹੜੀ, ਤੇ ਇੱਥੋਂ ਪਤਾ ਲੱਗਦਾ ਬਈ ਸਪੋਰਟ ਬਹੁਤ ਹੈਗੀ ਆ। ਸੋ ਸਾਰੇ ਰਲ ਮਿਲ ਕੇ ਜਿਹੜਾ ਵੋਟ ਪਾਇਓ ਜੋ ਬਾਈ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਕੋਈ ਨਹੀਂ, ਫੇਰ ਕੀ ਹੁਣ ਸਤਿ ਸ੍ਰੀ ਅਕਾਲ ਬੁਲਾਈ ਜਾਂਦੇ ਆ। ਲੈ ਦੱਸ।
ਕੀ ਆਵੇ?
ਕਹਿੰਦਾ ਫਤਿਹ ਬੁਲਾਈ ਜਾਂਦੇ, ਮੈਂ ਕਿਹਾ ਸਤਿ ਸ੍ਰੀ ਅਕਾਲ ਬੁਲਾਈ ਜਾਂਦੇ, ਹੁਣ ਮੈਂ ਕੀ ਕਰਾਂ?
ਰਾਜ ਕਰੇਗਾ
ਖਾਲਸਾ ਜੀਤ। ਆਹ ਬੰਦੇ ਹੋ ਗਏ ਲੇਟ।
ਕਾਫਲਾ ਦੇਖੋ ਤੁਸੀਂ, ਐਤਕੀਂ ਪਾਰਟੀ ਜਿਤਾਉਣੀ ਹੈ, ਸਿੱਧੂ ਤੁਸੀਂ ਵੋਟਾਂ ਪਾਉਣੀਆਂ। ਐਤਕੀਂ ਪਾਰਟੀ ਬੰਦੇ ਜਿੱਤਣੇ ਚਾਹੀਦੇ ਆ। ਹੋ ਜਾਂਦਾ ਜਦੋਂ
ਹੂੰ।
ਗੱਡੀਆਂ ਦਾ ਨਾ ਫੋਟੋ ਕਰਾਉਣੀ ਸੀ।